ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਆਪਾਂ ਪਰਸੋਂ ਝੋਨਾ ਵਢਾਇਆ ਸੀ ਤੇ ਤੁਹਾਨੂੰ ਦੱਸਿਆ ਸੀ ਵੀ ਇਹਦਾ ਝਾੜ ਦੱਸਾਂਗੇ ਤੁਹਾਨੂੰ ਕਿੰਨਾ। PR 114 ਝੋਨਾ ਸੀ, ਜਿਹੜੀ ਆ 3 ਕਿੱਲਿਆਂ ਵਾਲੀ ਪੱਟੀ। ਜ਼ੂਮ ਆਪਾਂ ਤਾਂ ਕੀਤੀ ਵੀਡੀਓ, ਸਾਹਮਣੇ ਨਾਲਾ ਦਿਸਦਾ ਨਾ, ਡਰੇਨ ਜਿਹੜੀ ਝੰਬੋ ਚੋਟ ਜਾ ਕੇ ਪੈਂਦੀ ਹੈ। ਇਹ ਹੁਣ ਪਰਲੇ ਬੰਨਿਓ ਇੱਥੋਂ ਤਾਂ ਜਿੱਥੇ ਉਹ ਖੰਭਾ ਲੱਗਿਆ ਹੋਇਆ, ਉਹ ਵੱਟ ਆਪਣੀ 3 ਕਿੱਲੇ ਪੂਰੀ ਲੰਮੀ ਜਾਂਦੀ ਹੈ। ਇੱਥੋਂ ਆਹ ਵੱਟ ਜਿਹੜੀ ਇਹ ਥੋੜ੍ਹੀ ਉਰਾਂ ਰਹਿੰਦੀ, ਇੱਥੋਂ ਨਾਲਾ ਕੱਟਦਾ, ਇੱਥੋਂ ਮੋੜ ਪਾ ਕੇ ਇੱਥੋਂ ਪੈ ਜਾਂਦਾ ਮੋੜ ਨਾਲੇ 'ਚ। 25 ਮਰਲੇ ਥਾਂ ਇਹ ਘੱਟ ਜਾਂਦਾ ਅਤੇ ਬਾਕੀ ਉਹ ਬੋਰ 'ਤੇ 5-10 ਮਰਲੇ ਘੱਟ ਜਾਂਦਾ ਹੋਣਾ, 10 ਤਾਂ ਨਹੀਂ, 5-4 ਕੁ ਮਰਲੇ ਜਿੱਥੇ ਬਰਕੈਨਾਂ ਜਿਹੀਆਂ ਲੱਗੀਆਂ ਨੇ। ਕੁੱਲ ਮਿਲਾ ਕੇ 30 ਕੁ ਮਰਲੇ ਥਾਂ ਘੱਟ ਆਪਣਾ। ਅਤੇ ਝੋਨਾ ਆਪਣਾ ਰਾਤ ਤੁੱਲ ਗਿਆ ਸੀ ਅਤੇ ਤਲਾ ਆਇਆ ਸੀ ਮੈਂ 8-9 ਵਜੇ ਜਾ ਕੇ, ਅਤੇ ਝਾੜ ਕਿੰਨਾ ਨਿਕਲਿਆ ਉਹ ਤੁਹਾਨੂੰ ਦੱਸਦੇ ਹਾਂ, ਤਾਂ ਹੀ ਆਪਾਂ ਵੀਡੀਓ ਬਣਾਉਂਦੇ ਪਏ ਹਾਂ, ਤਾਂ ਜੋ ਤੁਹਾਨੂੰ ਜਾਣਕਾਰੀ ਮਿਲ ਸਕੇ। ਅਤੇ ਬਣੇ ਰਹੋ ਵੀਡੀਓ ਦੇ ਐਂਡ ਤੱਕ, ਤੁਹਾਨੂੰ ਝਾੜ ਵੀ ਦੱਸਾਂਗੇ ਅਤੇ ਆਪਾਂ ਵਿੱਚ ਥੋੜ੍ਹੇ ਜਿਹੇ ਕਲਿੱਪ ਰਾਤ ਵਾਲੇ ਵੀ ਐਡ ਕਰ ਦਿੰਦੇ ਹਾਂ, ਤਾਂ ਜੋ ਤੁਹਾਨੂੰ ਪੁਖਤਾ ਜਾਣਕਾਰੀ ਮਿਲ ਸਕੇ। ਹਾਂਜੀ ਭਰਾਵੋ, ਤੁਹਾਡੇ ਨਾਲ ਆਪਾਂ ਵੀਡੀਓ ਸਾਂਝੀ ਕੀਤੀ ਸੀ ਪਿਛਲੀ ਜਿਹੜੀ, ਜਦੋਂ ਝੋਨਾ ਵੱਢਦੇ ਪਏ ਸੀਗੇ ਆਪਾਂ ਉਹ ਵਾਲੀ, ਅਤੇ ਉਹਦੇ ਵਿੱਚ ਆਪਾਂ ਇਹ ਵੀ ਕਿਹਾ ਸੀ ਕਿ ਮੰਡੀ ਵਿੱਚ ਜਾ ਕੇ ਤੁਹਾਨੂੰ ਦੱਸਾਂਗੇ ਕਿੰਨੇ ਥੈਲੇ ਜਾਂ ਕਿੰਨੀਆਂ ਬੋਰੀਆਂ ਹੋਈਆਂ, ਕਿੰਨੇ ਕਿੱਲੋ ਦੀ ਭਰਤੀ ਏ। ਅਤੇ ਆਪਣੇ ਤੋਲ ਲੱਗਾ ਹੋਇਆ ਰਾਤ ਨੂੰ, ਤੁਸੀਂ ਵੇਖ ਸਕਦੇ ਹੋ 8 ਵਜੇ ਆਪਣੇ ਤੋਲ ਲੱਗਾ। ਜਿੱਦਣ ਆਪਾਂ ਝੋਨਾ ਵੱਢਿਆ ਸੀਗਾ ਉੱਦਣ 23 ਮੋਚਰ ਆਇਆ ਸੀ ਆਪਣਾ ਝੋਨਾ, ਜਦੋਂ ਆਪਾਂ ਝੋਨਾ ਮੰਡੀ ਵਿੱਚ ਲੈ ਕੇ ਆਏ ਸੀ। ਆੜ੍ਹਤੀਆਂ ਨੇ ਪੱਖਾ ਨਾਲ ਦੀ ਨਾਲ ਲਾਤਾ ਸੀ ਝੋਨੇ ਨੂੰ, ਅਤੇ ਅਗਲੇ ਦਿਨ ਥੋੜ੍ਹੀਆਂ ਢੇਰੀਆਂ ਖਿਲਾਰ ਕੇ ਧੁੱਪ ਲਵਾ ਕੇ 2-4 ਘੰਟੇ, ਅਤੇ ਫਿਰ ਝੋਨਾ ਸੈੱਟ ਹੋ ਗਿਆ ਸੀ। ਅਤੇ ਫਿਰ ਰਾਤ ਨੂੰ, ਅਗਲੀ ਰਾਤ ਨੂੰ, ਇੱਕ ਰਾਤ ਮੰਡੀ ਦੇ ਵਿੱਚ ਲੱਗੀ, ਅਗਲੀ ਰਾਤ ਨੂੰ 8 ਕੁ ਵਜੇ ਆਪਣੇ ਤੋਲ ਲੱਗ ਗਿਆ। ਅਤੇ ਕਿੰਨਾ ਹੁਣ ਝਾੜ ਨਿਕਲਿਆ ਇਹ ਤੁਹਾਨੂੰ ਵੀਡੀਓ ਦੇ ਐਂਡ ਵਿੱਚ ਸਾਰਾ ਕੁਝ ਦੱਸਾਂਗੇ, ਅਤੇ ਬਣੇ ਰਹੋ ਵੀਡੀਓ ਦੇ ਐਂਡ ਤੱਕ। ਅਤੇ ਵੀਡੀਓ ਨੂੰ ਲਾਈਕ, ਸ਼ੇਅਰ ਅਤੇ ਕਮੈਂਟ ਜ਼ਰੂਰ ਕਰ ਦਿਆ ਕਰੋ ਅਤੇ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰਿਆ ਕਰੋ, ਤਾਂ ਜੋ ਤੁਹਾਡੇ ਨਾਲ ਅੱਗੇ ਹੋਰ ਚੰਗੀਆਂ ਵੀਡੀਓ ਸਾਂਝੀਆਂ ਕੀਤੀਆਂ ਜਾ ਸਕਣ, ਪਹਿਲਾਂ ਨਾਲੋਂ ਸੁਧਾਰ ਕਰਕੇ ਵੀਡੀਓ ਪਾਈਆਂ ਜਾ ਸਕਣ, ਜੋ ਤੁਹਾਨੂੰ ਠੀਕ ਲੱਗਣ, ਜਾਣਕਾਰੀ ਮਿਲੇ ਤੁਹਾਨੂੰ ਹੋਰ ਵੱਧ ਤੋਂ ਵੱਧ। ਅਤੇ ਤੁਸੀਂ ਵੇਖ ਸਕਦੇ ਹੋ ਤੋਲੇ ਆਪਣੇ ਲੱਗੇ ਹੋਏ ਨੇ, ਅਤੇ ਇਹ ਬਿਹਾਰੀ ਤੋਲੇ ਨੇ ਲੇਬਰ, ਅਤੇ ਘੰਟੇ ਕੁ 'ਚ ਇਹਨਾਂ ਨੇ ਦੋ ਢੇਰੀਆਂ ਤੋਲ ਦੇਣੀਆਂ, ਕਿਉਂਕਿ ਇਹ ਦੋ ਟਰਾਲੀਆਂ ਵੀ ਨਹੀਂ ਸੀ ਭਰੀਆਂ। ਅਤੇ ਹੁਣ ਝਾੜ ਦਾ ਤੁਹਾਨੂੰ ਦੱਸਦੇ ਹਾਂ ਵੀ ਝਾੜ ਇਸ ਵਾਰ ਵੀ ਜਿਵੇਂ ਕਹਿੰਦੇ ਵੀ ਝਾੜ ਘੱਟ ਹੈ, ਉਹੀ ਗੱਲ ਹੈ ਬਿਲਕੁਲ ਹੀ, ਝਾੜ ਬਹੁਤ ਘੱਟ ਹੈ ਇਸ ਵਾਰ। ਇਹ ਆਪਣਾ ਬਿਨਾਂ ਬਿਮਾਰੀ ਵਾਲਾ ਝੋਨਾ ਸੀ, ਇਹਨੂੰ ਡੋਡੀ ਹੈਗੀ ਸੀ ਥੋੜ੍ਹੀ ਬਹੁਤੀ, PR 114 variety ਆਪਣੀ। ਆਪਾਂ ਨੂੰ ਐ ਸੀ ਕਿ ਪੂਸਾ 44 ਨੂੰ ਬਿਮਾਰੀ ਹੈ ਅਤੇ ਵੌਣਾ ਬੂਟਾ ਹੈ ਉਹਦੇ ਵਿੱਚ ਵੀ ਉਹ ਆਪਾਂ ਨੂੰ ਰਗੜਾ ਲਾਊਗੀ। ਰਗੜਾ ਇਹਨੇ ਵੀ ਲਾਇਆ, ਇਹਨੂੰ ਬਿਮਾਰੀ ਵੀ ਹੈ ਨਹੀਂ ਸੀਗੀ ਅਤੇ ਮਾੜਾ ਮੋਟਾ ਹੈਗੀ ਸੀ ਡੋਡੀ, ਉਹ ਵੀ ਵੱਟਾਂ ਵੁੱਟਾਂ ਨਾਲ ਵਿੱਚ ਨਹੀਂ ਸੀ ਹੈਗੀ, ਕੋਈ ਕੋਈ ਦਾਣਾ ਜਾਂ ਕਾਲਾ ਹੈਗਾ ਸੀ। ਅਤੇ ਝੋਨਾ ਵਜਣ ਵਿੱਚ ਵੀ ਹੌਲਾ ਨਿਕਲਿਆ, ਵੀ ਵਜਣ ਇਹਨਾਂ ਝੋਨੇ ਦਾ ਜ਼ਿਆਦਾ ਨਹੀਂ, ਅਤੇ ਬਾਕੀ ਝਾੜ ਦੇ ਵਿੱਚ ਵੀ ਝੋਨਾ ਘੱਟ ਨਿਕਲਿਆ। ਅਤੇ ਹੁਣ ਤੁਹਾਨੂੰ ਝਾੜ ਦੱਸਾਂਗੇ। ਆਹ 10-10 ਦੀਆਂ ਲਾਈਨਾਂ ਲਾਉਣ ਡਏ ਨੇ।
ਬਾਕੀ ਇੰਨਾ ਝਾੜ ਨਿਕਲੂਗਾ ਆਪਾਂ ਕਦੀ ਸੋਚਿਆ ਨਹੀਂ ਸੀ ਵੀ ਇਸ ਵਾਰ ਇੰਨਾ ਝਾੜ ਨਿਕਲੂਗਾ, ਇੰਨਾ ਰਗੜਾ ਲੱਗੂਗਾ। ਅਤੇ ਚਲੋ ਰਗੜਾ ਤਾਂ ਸਾਰਿਆਂ ਨੂੰ ਲੱਗਿਆ, ਹੁਣ ਕਿੰਨਾ ਲੱਗਿਆ ਤੁਹਾਨੂੰ ਵਿਖਾਉਂਦੇ ਹਾਂ, ਅਤੇ ਬਣੇ ਰਹੋ ਵੀਡੀਓ ਦੇ ਐਂਡ ਤੱਕ। ਝੋਨੇ ਦਾ ਰੰਗ ਵੇਖੋ ਤੁਸੀਂ, ਝੋਨਾ ਪੂਰੀ ਚਮਕ ਮਾਰਦਾ ਪਿਆ, ਝੋਨੇ ਵਿੱਚ ਕੋਈ ਕਮੀ ਨਹੀਂ ਸੀ। ਦੇਖਣ 'ਚ ਝੋਨਾ ਵਧੀਆ ਲੱਗਦਾ ਸੀ, ਦਾਣਿਆਂ ਦੇ ਵਿੱਚ ਕੋਈ ਬਿਮਾਰੀ ਠਮਾਰੀ ਨਹੀਂ ਹੈਗੀ, ਠੀਕ ਆ, ਰੰਗ ਵੀ ਸਾਫ਼ ਹੈ ਕੁੱਲ ਮਿਲਾ ਕੇ। ਜਿਵੇਂ ਆਪਾਂ ਨੂੰ ਐ ਸੀ ਵੀ ਡੋਡੀ ਜਿਹੀ ਹੈ ਵੱਟਾਂ ਨਾਲ, ਅਤੇ ਉਵੇਂ ਦੀ ਕੋਈ ਗੱਲ ਨਹੀਂ, ਠੀਕ ਹੈ। ਵਜਨ 'ਚ ਵੀ ਬਾਹਲਾ ਹੌਲਾ ਨਹੀਂ ਅਤੇ ਬਾਹਲਾ ਭਾਰਾ ਨਹੀਂ। ਅਤੇ ਝੋਨਾ ਵੈਸੇ ਹੀ ਆਪਣਾ ਟਰਾਲੀਆਂ ਘੱਟ ਹੋਈਆਂ ਝੋਨੇ ਦੀਆਂ, 2.5 ਟਰਾਲੀਆਂ ਹੁੰਦੀਆਂ ਸੀ ਆਪਣੀਆਂ ਪਹਿਲਾਂ 3 ਕਿੱਲਿਆਂ 'ਚੋਂ, ਅਤੇ ਹੁਣ ਹੋਈਆਂ ਨੇ ਆਪਣੀਆਂ 1.75। ਅਤੇ ਵੇਖੋ ਹੁਣ ਤੁਹਾਡੇ ਸਾਹਮਣੇ ਆ, ਪੰਜ ਲਾਈਨਾਂ ਤੁੱਲ ਗਈਆਂ, 10-10 ਦੀਆਂ ਲਾਈਨਾਂ, 50 ਗੱਟੇ ਪਰਾਂ ਤੁੱਲ ਗਿਆ, ਛੇਵੀਂ ਲਾਈਨ ਹੈ। ਪੰਜ ਲਾਈਨਾਂ ਲਾਤੀਆਂ ਇਹਨਾਂ ਨੇ 10-10 ਦੀਆਂ ਅਤੇ ਛੇਵੀਂ ਲਾਈਨ ਇਹਨਾਂ ਨੇ ਲਾਤੀ 15 ਦੀ, ਅਤੇ ਉਦੋਂ ਬਾਅਦ ਵਾਲੀਆਂ ਲਾਈਨਾਂ ਵੀ ਇਹਨਾਂ ਨੇ 10-10 ਦੀਆਂ ਸ਼ੁਰੂ ਕਰਤੀਆਂ। ਇੱਕ ਢੇਰੀ ਤੁੱਲ ਗਈ ਅਤੇ ਹੁਣ ਦੂਜੀ ਨੂੰ ਲੱਗੇ ਕੰਡਾ ਲਾਉਣ। ਛੋਟੀ ਜਿਹੀ ਢੇਰੀ ਉਹ ਹੈ, ਪੌਣੀ ਕੁ ਟਰਾਲੀ ਦੀ ਲਗਭਗ। ਲਓ ਜੀ, ਝੋਨਾ ਆਪਣਾ ਗਿਆ ਤੁੱਲ ਅਤੇ 190 ਗੱਟੇ ਹੋ ਗਏ ਸਾਰੇ, ਅਤੇ ਇੱਕ ਗੱਟਾ ਛੱਡਤਾ ਆਪਾਂ ਲੇਬਰ ਵਾਲਿਆਂ ਨੂੰ। ਪੰਜ ਲਾਈਨਾਂ ਹੋ ਗਈਆਂ 10-10 ਦੀਆਂ, 50 ਗੱਟੇ ਇਹ ਹੋ ਗਏ। ਫਿਰ ਛੇਵੀਂ ਲਾਈਨ ਹੋ ਗਈ ਜੀ 15 ਦੀ, ਆਹ ਲੰਮੀ ਗਈ ਅੱਗੇ ਨੂੰ, ਇਹ ਹੋ ਗਏ ਜੀ 65 ਗੱਟੇ। ਫਿਰ ਅੱਗੇ 12 ਲਾਈਨਾਂ 10-10 ਦੀਆਂ, 120 ਗੱਟੇ ਉਹ ਹੋ ਗਏ, ਅਤੇ 13ਵੀਂ ਲਾਈਨ ਫਿਰ 5 ਦੀ, ਪੰਜ ਗੱਟੇ ਉਹ ਹੋ ਗਏ, ਟੋਟਲ ਹੋ ਗਏ 190 ਗੱਟੇ। ਅਤੇ 37.5 ਕਿਲੋ ਦੀ ਹੈ ਜੀ ਭਰਤੀ। 190 ਨੂੰ ਹੁਣ ਤੁਸੀਂ ਤਕਸੀਮ ਕਰ ਲਓ, ਡਿਵਾਈਡ ਕਰ ਲਓ 22.5 ਕਨਾਲਾਂ 'ਤੇ। 3 ਕਿੱਲਿਆਂ ਤੋਂ ਆਪਣਾ 1.5 ਕਨਾਲ ਥਾਂ ਘੱਟ ਸੀ, ਤੁਹਾਨੂੰ ਦੱਸਿਆ ਵਿੱਚੋਂ ਨਾਲਾ ਲੰਘਦਾ, ਕੁਛ ਬੋਰ ਹੈ, 30 ਮਰਲੇ ਥਾਂ ਘੱਟ ਸੀ। ਅਤੇ ਇਹ ਝਾੜ ਬਣਿਆ ਜੀ 63.66, 63.5 ਮਣ ਤੋਂ ਉੱਤੇ ਨਿਕਲ ਗਿਆ ਜੀ, 3.75 ਮਣ ਦੇ ਨੇੜੇ ਆਪਣਾ ਝਾੜ ਨਿਕਲਿਆ। ਮਿਲਦੇ ਹਾਂ ਜੀ ਅਗਲੀ ਵੀਡੀਓ ਦੇ ਵਿੱਚ।